ਆਪਣੀ ਕੋਇਲ 8ਵੇਂ ਮਹੀਨੇ 'ਚ ਹੋ ਗਈ ਸੀ ਤੇ ਇਹਦੀ ਮੰਮੀ ਨੂੰ ਇੰਜੈਕਸ਼ਨ ਵਗੈਰਾ ਲੱਗੇ ਸੀ, ਕਾਫੀ ਬਿਮਾਰ ਸੀ ਤੇ ਇਹਨੂੰ ਆਪਾਂ 3-4 ਦਿਨ ਅੰਦਰ ਡਾਈਪਰ ਲਾ ਕੇ ਤੇ ਫੀਡਰ ਨਾਲ ਹੀ ਦੁੱਧ ਪਿਲਾਉਂਦੇ ਰਹੇ। 3-4 ਦਿਨ ਬਾਅਦ ਜਦੋਂ ਰਾਣੀ ਨੂੰ ਹੋਸ਼ ਆਇਆ, ਫਿਰ ਆਪਾਂ ਕੋਇਲ ਇਹਦੇ ਕੋਲ ਛੱਡ ਕੇ ਆਏ ਤੇ ਹੌਲੀ ਹੌਲੀ ਕੋਇਲ ਫਿਰ ਵੱਡੀ ਹੁੰਦੀ ਗਈ, ਕਿਉਂਕਿ ਡਾਕਟਰ ਨੇ ਕਹਿ ਤਾ ਸੀ ਕਿ ਇਹ ਨਹੀਂ ਹੈਗੀ ਬਚੇਗੀ। ਤੇ ਫਿਰ ਕੋਇਲ ਸੁੰਦਰੀ ਦਾ ਵੀ ਦੁੱਧ ਪੀਂਦੀ, ਕਿਉਂਕਿ ਮੀਰਾ ਵੀ ਛੋਟੀ ਸੀ ਤੇ ਰਾਣੀ ਦਾ ਵੀ। ਤੇ ਅੱਜ ਦੇਖੋ ਜੀ, ਕੋਇਲ ਆਪਣੀ ਜਵਾਨ ਹੋ ਗਈ ਏ ਤੇ ਪਹਿਲੀ ਵਾਰ ਇਹ ਬੱਚਾ ਵੀ ਦੇਵੇਗੀ। ਤੇ ਕੁਛ ਦਿਨ ਪਹਿਲਾਂ ਦੀ ਵੀਡੀਓ ਹੈ। ਤੇ ਇਹ ਦੇਖੋ ਜੀ ਕੋਇਲ, ਇਹਨੂੰ ਵੀ ਆਪਾਂ, ਇਹ ਅੱਜ ਦੀ ਵੀਡੀਓ ਹੈ, 184 ਬੁੱਲ ਦਾ ਹੀ ਸੀਮਨ ਲਗਵਾਇਆ ਹੈ। ਤੇ ਇਹ ਜੀ 19 ਇਹਦੀ ਅਪ੍ਰੈਲ ਸੀ ਡੇਟ। ਤੇ ਦੇਖੋ ਹੁਣ ਕਿਸ ਦਿਨ ਇਹ ਬੱਚਾ ਦੇਵੇਗੀ, 1-2 ਦਿਨ ਤੱਕ ਇਹ ਬੱਚਾ ਦੇ ਦੇਵੇਗੀ ਤੇ ਫਿਰ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਬਹੁਤ ਹੀ ਸ਼ਾਂਤ ਸੁਭਾਅ ਦੀ, ਬਹੁਤ ਹੀ ਵਧੀਆ ਹੈ। ਸੋਨਾ ਇਹਦੀ ਵੱਡੀ ਭੈਣ ਆ ਤੇ ਗੰਗਾ ਛੋਟੀ ਹੈ ਤੇ ਸਭ ਤੋਂ ਛੋਟੀ ਕੋਇਲ ਹੈ। ਤਿੰਨੇ ਭੈਣਾਂ ਨੇ ਆਪਣੇ ਘਰੇ ਤੇ ਆਪਾਂ ਜਲਦੀ ਤੁਹਾਨੂੰ ਅਪਡੇਟ ਦਵਾਂ।